ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਰਮਨ ਦੇ ਜੁਲਾਈ ਮਹੀਨੇ ਦੇ ਵਿੱਚ ਕਿਹੜੀ ਕਿਹੜੀ ਖੇਤੀ ਹੁੰਦੀ ਆ, ਆਜੋ ਤੁਹਾਨੂੰ ਦਿਖਾਉਂਦੇ ਆ। ਆ ਲੱਗੀ ਆ ਇੱਥੇ ਕਣਕ, ਕਣਕ ਅਜੇ ਪੱਕੀ ਨਹੀਂ ਗੀ। ਇੱਧਰ ਖੇਤੀ ਕੀਤੀ ਆ ਰੈੱਡ ਬੈਰੀ ਹੈ ਜਿਹੜੀ, ਰੈੱਡ ਬੈਰੀ, ਬਲੂ ਬੈਰੀ, ਇਹਨਾਂ ਚੀਜ਼ਾਂ ਦੀ ਖੇਤੀ ਆ ਇੱਥੇ ਨਾਲ ਹੀ ਇਸ ਖੇਤ 'ਚ।
ठोकरें खा खा पता चला, फिदा जिस पे होते थे।
ਦੂਸਰੀ ਸਾਈਡ ਤੇ ਆ ਮੇਰੇ ਸਰੋਂ, ਸਰੋਂ ਦੀ ਖੇਤੀ ਆ।
एक सांप हमारा यार था, हम सांप के साथ सोते थे।
ਆ ਸਰੋਂ ਲੱਗੀ ਹੋਈ ਆ ਤੇ ਸਰੋਂ ਬਿਲਕੁਲ ਪੱਕਣ ਵਾਲੀ ਆ, ਬਸ ਥੋੜਾ ਟਾਈਮ ਰਹਿ ਗਿਆ, ਪੱਕ ਜਾਣੀ ਆ। ਤੇ ਕਈ ਵਾਰੀ ਤੇ ਪਤਾ ਨਹੀਂ ਵੱਢਦੇ ਹੀ ਨਹੀਂ ਹੈਗੇ, ਖੇਤਾਂ 'ਚ ਹੀ ਪੱਕ ਕੇ ਖਿੱਲਰ ਖੁੱਲਰ ਜਾਂਦੀ, ਪਤਾ ਨਹੀਂ ਕੀ ਕਰਦੇ ਆ ਇਹ। ਤੇ ਹੋਰ ਵੀ ਇਦਾਂ ਦੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।